ਦੋਸਤੋ, babbu mann ਦਾ ਅਖਾੜਾ ਲੱਗਿਆ ਹੁੰਦਾ ਤੇ ਉੱਥੇ ਹੀ ਸੀਐਮ bhagwant mann ਦੇ ਮਾਤਾ ਜੀ ਤੇ vijay singla ਪਹੁੰਚ ਜਾਂਦੇ ਨੇ। ਪਹਿਲਾਂ vijay singla ਬਾਰੇ ਦੱਸ ਦਈਏ, vijay singla ਨੇ ਜਿਹੜਾ sidhu moose wale ਨੂੰ ਮਾਨਸਾ ਤੋਂ ਹਰਾਇਆ ਸੀ। sidhu moose wala Congress party ਦੇ ਵਿੱਚ ਖੜਾ ਹੋਇਆ ਸੀ ਤੇ ਜਿਹੜਾ vijay singla ਸੀਗਾ ਉਹ aap ਆਦਮੀ ਪਾਰਟੀ ਦੇ ਵਿੱਚ ਖੜਾ ਹੋਇਆ ਸੀ। ਉਸ ਤੋਂ ਬਾਅਦ ਕੁਝ ਟਾਈਮ ਬਾਅਦ ਹੀ ਜਿਹੜਾ vijay singla ਉਹ ਰਿਸ਼ਵਤ ਲੈਂਦਾ ਕਾਬੂ ਹੋ ਗਿਆ ਸੀਗਾ ਤੇ ਆਮ ਆਦਮੀ ਪਾਰਟੀ ਨੇ ਜਿਹੜਾ ਉਸ ਨੂੰ ਕੱਢ ਦਿੱਤਾ ਸੀ ਆਪਣੀ ਪਾਰਟੀ ਦੇ ਵਿੱਚੋਂ। ਦੋਸਤੋ, ਕੁਝ ਟਾਈਮ ਬਾਅਦ ਫਿਰ sidhu moose wale ਦੀ ਜਿਹੜੀ ਡੈਥ ਹੋ ਜਾਂਦੀ ਆ। ਤਾਂ ਦੋਸਤੋ, ਹੁਣ ਤੁਸੀਂ ਆਪ ਵੇਖ ਲਓ ਵੀ ਜਿਹੜਾ babbu mann ਅਖਾੜਾ ਲਾ ਰਿਹਾ ਹੁੰਦਾ, ਉੱਥੇ vijay singla ਤੇ ਸੀਐਮ bhagwant mann ਦੇ ਮਾਤਾ ਜੀ ਜਿਹੜੇ ਪਹੁੰਚ ਜਾਂਦੇ ਨੇ ਤੇ ਦੋਵੇਂ ਜਿਹੜੇ ਇਕੱਠੇ ਆਉਂਦੇ ਨੇਗੇ। ਇੱਕ ਕਰਪਟ ਬੰਦੇ ਨੂੰ ਪਾਰਟੀ ਦੇ ਵਿੱਚੋਂ ਕੱਢ ਕੇ ਦੁਬਾਰੇ ਫਿਰ ਪਾਰਟੀ ਦੇ ਵਿੱਚ ਲੈ ਲਿਆ ਜੀ bhagwant mann ਨੇ। ਵੈਸੇ ਦੱਸ ਦਈਏ, bhagwant mann ਤੇ ਜਿਹੜਾ babbu mann ਬਹੁਤ ਖਾਸ ਮਿੱਤਰ ਨੇ, ਪਹਿਲਾਂ ਪੰਜਾਬੀ ਫਿਲਮਾਂ ਵਿੱਚ ਵੀ ਜਿਹੜੇ ਕੰਮ ਕਰਦੇ ਰਹੇ ਨੇ। ਤੇ ਹੁਣ ਦੋਸਤੋ, bhagwant mann ਦੀ ਮਾਤਾ ਜੀ ਨੂੰ babbu mann ਨੇ ਬਹੁਤ ਘੁੱਟ ਕੇ ਜੱਫੀ ਪਾਈ ਜਦੋਂ ਉਹ ਸਟੇਜ ਤੇ ਪਹੁੰਚੇ। babbu mann ਸਟੇਜ ਛੱਡ ਕੇ ਆਉਂਦੇ ਨੇ, ਸਭ ਤੋਂ ਪਹਿਲਾਂ bhagwant mann ਦੇ ਮਾਤਾ ਜੀ ਨੂੰ ਮਿਲਦੇ ਨੇ, ਫਿਰ vijay singla ਨੂੰ ਮਿਲਦੇ ਨੇ। ਤਾਂ ਦੋਸਤੋ, ਇਸ ਵੀਡੀਓ ਤੇ ਬਹੁਤ ਜ਼ਿਆਦਾ ਇਤਰਾਜ਼ ਕੀਤਾ ਜਾ ਰਿਹਾ, ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ vijay singla ਉਹ sidhu moose wale ਦਾ ਦੁਸ਼ਮਣ ਸੀ, ਪਰ babbu mann ਨੇ ਜਿਹੜਾ ਉਹ ਗਲ ਨਾਲ ਲਾਇਆਗਾ। ਤਾਂ ਦੋਸਤੋ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में बहुत लड़ाइयाँ होने लग गई थी।